ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਦੱਸਣਾ ਚਾਹੁੰਦਾ, ਕੁਰਬਾਨੀਆਂ, ਜਜ਼ਬਾ, ਪੰਥ ਕੀ ਹੈ, ਅੱਜ ਕੱਲ੍ਹ ਕਈਆਂ ਨੂੰ ਪਤਾ ਨਹੀਂ ਹੁੰਦਾ। ਇਹ ਹੈ ਮੇਰਾ ਕਲਾਸ ਫੈਲੋ ਪਵਨ ਸਿੰਘ, ਮੁਸਤਫਾਬਾਦ ਪਿੰਡ ਆ। ਔਰ ਇਹ ਮਿਸਤਰੀਆਂ ਦਾ ਮੁੰਡਾ। ਅਸੀਂ ਮਤਲਬ ਸਾਡਾ ਬਚਪਨ ਤੋਂ ਇਕੱਠੇ ਪੜ੍ਹੇ, ਇਕੱਠੇ ਯਾਰੀਆਂ, ਹੁਣ ਤੱਕ ਵੀ ਯਾਰੀ ਹੈ। ਕਦੇ ਮੈਂ ਸ਼ੋਅ ਨਹੀਂ ਕੀਤਾ। ਕੌਣ ਆ ਪਤਾ? ਇਹ ਆ ਬਲਵਿੰਦਰ ਜਟਾਣੇ ਦਾ ਭਰਾ। ਮੈਂ ਪੁੱਛਣਾ ਚਾਹੁੰਦਾ, ਜਦੋਂ ਕਿਤੇ ਮਾੜੀ ਜਿਹੀ ਗੱਲ ਚੱਲਦੀ ਹੈ, ਫਿਰ ਕੈਮਰੇ ਚੱਕ ਕੇ ਤੁਸੀਂ ਮੁਸਤਫਾਬਾਦ ਨੂੰ ਭੱਜ ਲੈਂਦੇ ਹੋ, ਇੰਟਰਵਿਊਆਂ ਕਰਦੇ ਹੋ। ਕਿਸੇ ਨੇ ਬਾਅਦ ਚ ਲਈ ਫਿਰ ਸਾਰ ਕਦੇ? ਮਾੜੀ ਜਿਹੀ ਮੂਸੇ ਵਾਲੇ ਨੇ ਨਾਂ ਲੈਤਾ, ਬਸ ਫਿਰ ਜੇ ਦੇ ਹੇੜਾਂ ਦੀਆਂ ਹੇੜਾਂ ਚੱਕ ਕੇ ਚੈਨਲ ਤੁਰ ਪੈਂਦੇ ਹੋ। ਜਿੰਨਾ ਸੈਣੀ ਤੋਂ ਤਸ਼ੱਦਦ ਇਹਨੇ ਝੱਲਿਆ, ਕਿਸੇ ਨੇ ਨਹੀਂ ਝੱਲਿਆ। ਔਰ ਇਹ ਪੂਰਾ ਇਲਾਕਾ ਕੀ, ਪੂਰਾ ਜ਼ਿਲ੍ਹਾ ਕਹਿੰਦਾ, ਸਭ ਤੋਂ ਸ਼ਰੀਫ ਪਰਿਵਾਰ, ਸਭ ਤੋਂ ਸ਼ਰੀਫ ਪਰਿਵਾਰ, ਹੱਕ ਦੀ ਹਲਾਲ ਦੀ ਖਾਣੇ ਵਾਲਾ। ਅੱਜ ਤੱਕ ਕਦੇ ਹੱਥ ਨਹੀਂ ਅੱਡਿਆ, ਅੱਜ ਤੱਕ ਕਦੇ ਆਪਣੇ ਭਰਾ ਦੀ ਸ਼ਹਾਦਤ ਦਾ ਮੁੱਲ ਨਹੀਂ ਵੱਟਿਆ। ਇਹ ਉਹ ਬੰਦਾ। ਤੇ ਲੋਕ ਇੱਥੇ, ਮੈਂ ਨਾ ਤੁਹਾਡੇ ਨਾਲ ਇੱਕ ਲੋਕਾਂ ਦਾ ਸ਼ਿਕਵਾ ਚੈਨਲ ਵਾਲਿਆਂ ਨਾਲ, ਤੁਹਾਨੂੰ ਕੋਈ ਮਾੜਾ ਜਿਹਾ ਕਹਿ ਦੇਵੇ ਵੀ ਅੱਜ ਬਲਵਿੰਦਰ ਜਟਾਣੇ ਦਾ, ਤੁਸੀਂ ਕਹਿ, ਕਿਉਂਕਿ ਤੁਹਾਨੂੰ ਹੋਰ ਕੁਝ ਲੱਭਦਾ ਨਹੀਂ। ਉੱਥੇ ਵਾਲਾ ਘਰ ਸਾਰਾ ਫੂਕਤਾ, ਪਰਿਵਾਰ ਸ਼ਹੀਦ ਹੋ ਗਿਆ, ਫਿਰ ਤੁਹਾਨੂੰ ਪਵਨ ਲੱਭ ਪੈਂਦਾ, ਫਿਰ ਤੁਹਾਡੀਆਂ 4 ਦਿਨ ਵਿਊ ਚੱਲਦੇ ਨੇ, ਫਿਰ ਤੁਸੀਂ ਲਾ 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 ਲਾ। ਕਦੇ ਕਿਸੇ ਨੇ ਆ ਕੇ ਫਿਰ ਦੁਬਾਰਾ ਸਾਰ ਲਈ ਹੈ? ਇੰਨੇ ਸਾਲਾਂ ਬਾਅਦ ਤੁਸੀਂ ਤੁਰ ਪੈਂਦੇ ਮੂੰਹ ਚੱਕ ਕੇ। ਇਹਨਾਂ ਨੂੰ ਕੰਮ ਕਰਨ ਦਿਓ ਆਪਦੇ। ਇਹ ਮਿਹਨਤੀ ਪਰਿਵਾਰ ਹੈ, ਨਾ ਤਾਂ ਤੁਸੀਂ ਕੁਝ ਦੇਣਾ ਨਾ ਲੈਣਾ, ਨਾ ਇਹਨੇ ਤੁਹਾਡੇ ਮੂਹਰੇ ਕਿਸੇ ਮੂਹਰੇ ਹੱਥ ਅੱਡਣਾ, ਠੀਕ ਹੈ। ਪਰ ਸਮੂਹ ਦੁਨੀਆ ਦੀ ਸਿੱਖ ਸੰਗਤ ਨੂੰ ਮੈਂ ਕਹਿਣਾ, ਅਗਰ ਸੱਚੇ ਦਿਲੋਂ ਖੜਨਾ, ਕੋਈ ਵਿਚੋਲੀਏ, ਕੋਈ ਸਾਨੂੰ ਦਲਾਲ ਨਹੀਂ ਚਾਹੀਦੇ। ਇਹਦਾ ਬੇਟਾ ਜੌਬ ਕਰਦਾ ਰੇਲਵੇ 'ਚ ਇਮਾਨਦਾਰੀ ਨਾਲ, ਇਹ ਇਮਾਨਦਾਰੀ ਨਾਲ ਆਪਦਾ ਕਰਮ ਕਰਦਾ, ਆਪਦਾ ਪਰਿਵਾਰ ਪਾਲਦਾ। ਇਹ ਨੇ ਉਹ ਸੂਰਮੇ ਜਿਨ੍ਹਾਂ ਨੇ ਸ਼ਹਾਦਤਾਂ ਦੇ ਮੁੱਲ ਨਹੀਂ ਵੱਟੇ ਤੇ ਉਹ ਜਿਨ੍ਹਾਂ ਨੇ ਲੋਕਾਂ ਨੇ ਧਰਮ ਦੇ ਨਾਂ ਤੇ ਰੋਟੀਆਂ ਸੇਕੀਆਂ। ਤੁਸੀਂ ਸਾਰੇ ਜਾਣਦੇ ਹੋ, ਅਸੀਂ ਵੀ ਸਾਰੇ ਜਾਣਦੇ ਹਾਂ। ਸੋ ਕਦੇ ਵੀ ਉਲਾਰ ਨਾ ਹੋਇਆ ਕਰੋ, ਸਿਆਣੇ ਬਣੋ। ਜਿਹੜੇ ਘਰਾਂ ਦੇ ਘਰ ਉੱਜੜ ਗਏ, ਉਹਨਾਂ ਵੱਲ ਦੇਖਿਆ ਕਰੋ। ਹਲ ਹਲ ਕਰਦੇ ਫਿਰੀ ਜਾਂਦੇ ਹੋ, ਇਹਨਾਂ ਦੀ ਕਦੇ ਆ ਕੇ ਪੁੱਛਿਓ। ਪਵਨ, ਮੈਨੂੰ ਦੱਸੀਂ, ਵਿਆਹ ਤੋਂ ਇੱਕ ਦਿਨ ਪਹਿਲਾਂ ਨਹੀਂ, ਵਿਆਹ ਵਾਲੇ ਦਿਨ ਕੀ ਹੋਇਆ ਸੀ?
ਬਰਾਤ ਵਾਲੇ ਦਿਨ ਉੱਥੇ ਕੋਟਲੇ ਸਿੰਘਾਂ ਦੇ ਕੰਗਰਾ।
ਮਤਲਬ ਆਨੰਦ ਕਾਰਜ ਹੋਏ?
ਹੋ ਗਏ ਤੇ।
ਤੈਨੂੰ ਚੱਕ ਕੇ ਲੈ ਗਏ?
ਚੱਕ ਕੇ ਬਾਅਦ ਮਾ ਲੈ ਗਏ ਚੱਕ ਕੇ।
ਅੱਛਾ, ਮੈਨੂੰ ਭੁਲੇਖਾ ਸੀ ਸ਼ਾਇਦ ਵਿਆਹ ਤੋਂ ਇੱਕ ਦਿਨ ਪਹਿਲਾਂ ਕਿਤੇ।
ਨਹੀਂ, ਨਹੀਂ, ਵਿਆਹ ਵਾਲੇ ਬਰਾਤ ਵਾਲੇ ਦਿਨ ਹੀ ਲੈ ਗਏ ਤੇ ਚੱਕ ਕੇ ਸੈਣੀ। ਸੈਣੀ ਵੀ ਬਹੁਤ ਆਏ ਹੋਏ ਤੇ, ਗਰੇਵਾਲ ਵੀ ਆਇਆ ਤਾ, ਬਹੁਤ ਬੰਦੇ ਤੇ ਉੱਥੇ ਪੁਲਿਸ ਦੇ ਆਏ ਹੋਏ।
ਮੁਸਤਫੇ ਨੇ ਵੀ ਚੱਕਿਆ ਸੀ?
ਮੁਸਤਫਾ ਤਾਂ ਪਹਿਲਾਂ ਲੈ ਗਿਆ ਤਾ, ਵਿਆਹ ਤੋਂ ਬਾਅਦ ਚੱਕ ਕੇ ਲੈ ਗਿਆ ਤਾ ਉਹ ਵੀ। ਜਿੱਦੇ ਪਰਿਵਾਰ ਮਾਰਿਆ, ਉਦਣ ਮੁਸਤਫੇ ਕੋਲੇ ਤਾਂ ਮੈਂ।
ਅੱਛਾ, ਅੱਛਾ, ਅੱਛਾ।
ਜਿੱਦਣ ਸਾਡਾ ਪਰਿਵਾਰ ਮਾਰਿਆ 29 ਅਗਸਤ ਨੂੰ, ਉਦਣ ਮੈਂ ਮੁਸਤਫੇ ਕੋਲ ਤਾਂ।
Okay, okay, okay.
ਉੱਥੇ ਵੀ ਗਏ ਤੇ ਸੈਣੀ ਦੇ।
ਨਹੀਂ, ਫਿਰ ਜਿੱਦਣ ਮੰਨ ਲਓ ਆਨੰਦ ਕਾਰਜਾਂ ਤੋਂ ਬਾਅਦ ਤੈਨੂੰ ਚੱਕਿਆ, ਫਿਰ ਉਦਣ ਇਹ ਜਿਹੜੀ ਐਡੀ ਧਾੜ ਲੀਡਰਾਂ ਦੀ ਫਿਰਦੀ ਐ, ਨਾਅਰੇ ਲਾਉਂਦੀ, ਕਿੱਥੇ ਸੀ ਉਦਣ?
ਉੱਥੇ ਕੁਛ ਨਹੀਂ ਤੀ ਹੈਗੀ, ਇਹ ਤਾਂ ਇੱਕ ਜਦ ਉਸ ਟਾਈਮ ਸ਼ੇਰ ਸਿੰਘ ਡੂਮਛੇੜੀ ਨੇ ਛਡਾਏ ਤੇ ਅਸੀਂ।
ਉਹ ਖੜਿਆ ਬਸ, ਹੈਂ?
ਉਹ ਖੜਿਆ ਜਾ ਕੇ।
ਹੋਰ ਵੱਡਾ ਲੀਡਰ ਕੋਈ ਨਹੀਂ ਕਦੇ
ਵੱਡਾ ਲੀਡਰ ਕੋਈ ਨਹੀਂ ਤਾ। ਸ਼ੇਰ ਸਿੰਘ ਡੂਮਛੇੜੀ ਗਿਆ, ਸੈਣੀ ਗਿਆ, ਬਣਦੀ ਬੁਣਦੀ ਹੋਣੀ, ਉਹਨੇ ਛਡਾਏ ਤੇ ਉੱਥੇ ਤੋਂ। ਬਣਦੀ ਗਿਆ ਯਾਰ, ਇਹ ਬੰਦੇ ਉਹਨਾਂ ਦੇ ਗੈਲ ਵੀ ਮਿਲੇ ਹੋਏ ਤੇ ਦੋਵੇਂ ਪਾਸੇ ਚੱਲਦੇ ਤੇ।
ਹਾਂ, ਇਹ ਵੀ ਅਸਲ 'ਚ ਮੈਨੂੰ ਇਹ ਲੱਗਦਾ ਆਮ ਆਦਮੀ ਪਿਸਦਾ ਨਾਅਰਿਆਂ 'ਚ। ਆ ਹੁਣ ਮੈਂ ਦੇਖਦਾ ਹੁੰਦਾ ਜਿੱਥੇ ਲੱਗਦੇ ਨੇ ਮੰਡੀਰ ਆਪਣੀ, ਜੋ ਇਹ ਚੱਲ ਉਹਨਾਂ ਜਵਾਕਾਂ ਦਾ ਜੋਸ਼ ਹੁੰਦਾ, ਉਹਨਾਂ ਨੂੰ ਇਹ ਪਤਾ ਹੀ ਨਹੀਂ ਲੱਗਦਾ ਵਰਤੇ ਜਾ ਰਹੇ ਨੇ।
ਵਰਤੀ ਜਾਂਦੇ।